ਗੁਨਾਹਗਾਰ ਕੀ ਬਣ ਆਈ ਹੈ सुबा गलियाला हम जनतो फलिया व सुबा हनतो फलिया ਵਾਹ ਸੁਭਾਨ ਅੱਲਾ ઓ ਰੱਬ ਐ ਤਹਰ ਉਹ ਸਭ ਕੁਝ ਬਦ ਉਹ ਦੂਰੀ ਤਜੱਲੀਆ ਵਾਹ ਸੁਭਾਨ

ਰੋਦੀ ਸੁਨੇ ਆਮੀ ਮੇਲ ਨਹੀਂ ਰਹਾਮੀ ਮੇਂ ਅੱਲਾ ਦਾ ਤੇ ਅੱਲਾ ਦੇ ਨਬੀ ਦਾ ਮੇਲ ਉਹ ਕਰਵਾਉਣ ਵਾਲਾ ਕੌਣ ਹੋ ਸਕਦਾ ਤੀਸਰਾ ਸੁਨੇ ਆਮੀ ਮੇਲ ਤਾਂ ਬੰਦਾ ਕਰਵਾ ਲਿੰਦਾ ਹੈ ਲੇਕਿਨ ਅੱਲਾ ਦਾ ਔਰ ਅੱਲਾ ਦੇ ਨਬੀ ਦਾ ਮੇਲ ਕਰਵਾਉਣ ਵਾਲਾ ਕੌਣ ਹੈ ਪ੍ਰਤਿਸ਼ਕ ਨਿਸ਼ਚਿਤ ਹੁੰਦਾ ਮੁਹੰਮਦ ਨਾ ਬਣਦਾ ਮੁਹੰਮਦ ਨਾ ਬਣਦਾ ਬਿਲਕੁਲ ਕਾਇਨਾਤ ਨਾ ਬਣਦੀ ਅੱਲਾ ਬਾਗ ਨੇ ਪੁਰਾਣੇ ਦਰਦ ਫਰਮਾ ਦਿੱਤੀ ਅਗਰ ਮੈਂ ਮੁਹੰਮਦ ਨਾ ਪੈਦਾ ਕਰਦਾ ਤੇ ਕੁੱਲ ਕਾਇਨਾਤ ਨਾ ਪੈਦਾ ਕਰਦਾ ਤੇ ਸਿੱਖੀ ਸ਼ੁੱਧ ਬਚੋਦਾ ਪੈਦਾ ਕਰਾਇਆ ਸੱਜਣਾ ਦਾ ਜਿਸ ਦੇ ਮੇਟਾ ਬਣ ਬੈਠਾ ਪੈਦਾ ਕਰਵਾ ਸੱਜਣਾ ਤੁਹਾਨੂੰ ਸਾਡੀ ਇਹ ਪੇਸ਼ ਕਰ ਕਿਹੋ ਜੀ ਲੱਗੀ ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ ਵੈਬ ਟੀਵੀ ਨਿਊਜ਼ ਚੈਨਲ ਸਹਿਲਕਾ ਪੰਜਾਬ ਟੀਵੀ.in